Punjab Police ਅਕਸਰ ਸੁਰਖੀਆਂ ਵਿੱਚ ਰਹਿੰਦੀ ਹੈ। ਇਸ ਵਾਰ Punjab Police ਦੇ ਸੁਰਖੀਆਂ ਵਿੱਚ ਆਉਣ ਦਾ ਮਾਮਲਾ ਕੁਝ ਹੋਰ ਹੈ। ਜੀ ਹਾਂ, ਇਹ ਹਨ Punjab Police ਦੇ ਉਹ ਹੋਣਹਾਰ ਸਿਪਾਹੀ ਜੋ ਦੂਸਰਿਆਂ ਲਈ ਪਰੇਸ਼ਾਨੀ ਨਹੀਂ ਬਲਕਿ ਉਹਨਾਂ ਦੀ ਪਰੇਸ਼ਾਨੀ ਨੂੰ ਖਤਮ ਕਰਨ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਨੇ। ਇਹ ਮੁਲਾਜ਼ਮ ਲਹਿਰਾ ਗਾਗਾ ਵਿੱਚ ਤੈਨਾਤ ਨੇ ਅਤੇ ਆਪਣੀ ਤਨਖਾਹ ਵਿੱਚੋਂ ਇਲਾਕੇ ਦੇ ਗਰੀਬਾਂ ਨੂੰ ਰਾਸ਼ਨ ਵੰਡ ਕੇ ਉਹਨਾਂ ਦੀ ਸਹਾਇਤਾ ਕਰਦੇ ਨੇ। ਇਹਨਾਂ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਸੋਸ਼ਲ ਹੈਲਪ ਗਰੁੱਪ ਬਣਾਇਆ ਹੈ, ਜਿਸ ਵਿੱਚ ਅਜਿਹੇ ਲੋਕ ਨੇ ਜੋ ਪੁਲਿਸ ਕਰਮਚਾਰੀ ਨੇ ਜਾਂ ਫਿਰ ਰਿਟਾਇਰਡ ਕਰਮਚਾਰੀ ਨੇ, ਜੋ ਆਪਣੀ ਤਨਖਾਹ ਚੋਂ ਕੁਝ ਹਿੱਸਾ ਇਸ ਕੰਮ ਲਈ ਕੱਢਦੇ ਨੇ ਅਤੇ ਜ਼ਰੂਰਤਮੰਦਾਂ ਦੀ ਮਦਦ ਕਰਦੇ ਨੇ।
ਅਸੀਂ ਜੀ ਪੁਲਿਸ ਮਹਿਕਮੇ 'ਚੋਂ ਰਿਟਾਇਰ ਹੋਏ ਹਾਂ, ਸਬ ਇੰਸਪੈਕਟਰ। ਸਾਨੂੰ ਇਹ ਜਿਹੜੇ ਬਿਲਕੁਲ ਕਮਾਉਂਦੇ ਨਹੀਂ ਹੈਗੇ, ਸਾਧਨ ਨਹੀਂ ਜਿਹਦੇ ਕੋਲ ਕਮਾਈ ਦਾ, ਅਸੀਂ ਉਹਦੇ ਬਾਰੇ ਪਤਾ ਕਰਦੇ ਹਾਂ। ਜੇ ਸਾਨੂੰ ਪਤਾ ਜਾਂ ਦੋ ਬੰਦੇ ਉਹਦੇ ਕੋਲ ਘਰ ਜਾਂਦੇ ਨੇ, ਉਹਦੇ ਦੇਖਦੇ ਨੇ ਵੀ ਵਾਕਈ ਇਹ ਲੈਣ ਦੇ ਯੋਗ ਹੈ, ਉਹਦੀ ਅਸੀਂ ਹੈਲਪ ਕਰਦੇ ਹਾਂ।
ਇਹ ਪ੍ਰੇਰਨਾ ਤੁਹਾਨੂੰ ਕਿੱਥੋਂ ਮਿਲੀ ਹੈ, ਕਿਵੇਂ ਹੈਲਪ?
ਇਹਦਾ ਆਪੇ ਜੀ ਅੰਦਰੇ ਜਾਗ ਉੱਠੀ ਕਹਿੰਦਾ।
ਜਿਹੜਾ ਬਜਟ ਤੁਸੀਂ ਹੈਗਾ ਪੈਸਾ ਇਕੱਠਾ ਕਰਦੇ ਹੋ, ਕਿੱਥੋਂ ਕਰਦੇ ਹੋ?
ਇਹ ਆਪਦੀ ਜੇਬ ਚੋਂ ਜੀ ਹਲੇ ਫਿਲਹਾਲ।
ਅੱਛਾ ਜੀ।
ਹਾਂ ਜੀ।
ਕਿੰਨੇ ਕੁ ਪਰਿਵਾਰਾਂ ਨੂੰ ਤੁਸੀਂ ਜਿਹੜਾ ਹੁਣ ਤੱਕ ਰਾਸ਼ਨ ਦੇ ਚੁੱਕੇ ਹੋ?
ਅਸੀਂ ਤਕਰੀਬਨ 4 ਕੁ ਪਰਿਵਾਰਾਂ ਨੂੰ ਦਿੱਤਾ ਜੀ।
ਚਾਰ ਕੁ ਪਰਿਵਾਰ।
ਹਾਂ ਜੀ।
ਇਹ ਕਿਹੜੇ ਕਿਹੜੇ ਏਰੀਏ ਦੇ ਵਿੱਚ ਤੁਸੀਂ ਕਰ ਰਹੇ ਹੋ?
ਅਸੀਂ ਇਹ ਲਹਿਰੇ ਗਾਗਾ ਬਲਾਕ ਦੇ ਜੀ। ਹਾਂ ਜੀ, ਹਾਂ ਜੀ।
ਹੁਣ ਅੱਗੇ ਕੀ
ਅੱਗੇ ਜੇ ਲੋਕ ਸਾਡੇ ਨਾਲ ਜੁੜ ਗਏ ਜੀ ਜਾਂ ਪਰਮਾਤਮਾ ਨੇ ਸਾਨੂੰ ਬਲ ਦਿੱਤਾ ਤਾਂ ਅਸੀਂ ਇਹਨੂੰ ਵਧਾਉਂਦੇ ਜਾਵਾਂਗੇ।
ਦਾ Punjab ਹੈਲਪ ਗਰੁੱਪ, ਅਸੀਂ ਗਰੀਬ ਪਰਿਵਾਰ ਜੋ ਜਿਨ੍ਹਾਂ ਦੇ ਕੋਈ ਸਾਧਨ ਨਹੀਂ, ਕਮਾਉਣ ਦਾ ਸਾਧਨ ਨਹੀਂ ਘਰੇ, ਉਹਨਾਂ ਦੇ ਅਸੀਂ ਪਿੰਡਾਂ ਦੇ ਵਿੱਚੋਂ ਪਤਾ ਕਰਦੇ ਹਾਂ ਵੀ ਵਾਕਈ ਇਹ ਗਰੀਬ ਪਰਿਵਾਰ ਹੈ, ਇਸ ਨੂੰ ਰਾਸ਼ਨ ਜਾਂ ਖਾਣ ਪੀਣ ਦਾ ਸਾਧਨ ਕੋਈ ਨਹੀਂ ਹੈਗਾ, ਤਾਂ ਅਸੀਂ ਉਹ ਇਕੱਠੇ ਹੋ ਕੇ ਅਸੀਂ ਕੁਝ Punjab Police ਦੇ ਮੁਲਾਜ਼ਮ, ਕੁਝ ਰਿਟਾਇਰਡ ਮੁਲਾਜ਼ਮ ਆਪਣੀ ਤਨਖਾਹ ਦੇ ਵਿੱਚੋਂ ਤਾਂ ਉਸ ਪਰਿਵਾਰ ਨੂੰ ਇੱਕ ਇੱਕ ਮਹੀਨੇ ਦਾ ਰਾਸ਼ਨ ਦੇ ਕੇ ਆਉਂਦੇ। ਕਰੀਬ ਹਫ਼ਤੇ ਤੋਂ ਅਸੀਂ ਇਸ ਚੀਜ਼ ਦੀ ਭਾਲ ਕਰ ਰਹੇ ਹਾਂਗੇ ਕਿ ਜਿਹੜਾ ਕਿ ਹੁਣ ਤੱਕ ਅਸੀਂ 4-5 ਪਰਿਵਾਰਾਂ ਨੂੰ ਇਹ ਰਾਸ਼ਨ ਦੇ ਚੁੱਕੇ।
ਪੱਧਰ ਤੇ ਵੀ ਲੈ ਕੇ ਜਾਓਗੇ?
ਫਿਲਹਾਲ ਲਹਿਰੀ ਏਰੀਏ ਦੇ ਵਿੱਚ, ਤੇ ਉਸ ਤੋਂ ਬਾਅਦ ਜਿਉਂ-ਜਿਉਂ ਸਾਨੂੰ ਹੁੰਗਾਰਾ ਮਿਲੀ ਜਾਊਗਾ ਤਾਂ ਅਸੀਂ ਇਸ ਨੂੰ ਸਬ ਡਿਵੀਜ਼ਨ ਲੈਵਲ ਤੇ ਵੀ, ਜ਼ਿਲ੍ਹਾ ਲੈਵਲ ਤੇ ਵੀ, ਹੋ ਸਕਦਾ ਅਸੀਂ ਉੱਪਰ ਤੱਕ ਵੀ ਲੈ ਜਾਈਏ।
ਇਹ ਅਸੀਂ ਵਿਚਾਰ ਵਟਾਂਦਰਾ ਕਰਕੇ ਆਪਣੇ ਪੱਧਰ 'ਤੇ ਸੋਚ ਕੇ ਤਿਆਰ ਕਰਿਆ। ਫਿਲਹਾਲ ਅਸੀਂ ਪਿੰਡਾਂ ਦੇ ਵਿੱਚੋਂ, ਬਲਾਕ ਲਹਿਰਾ ਦੇ ਵਿੱਚੋਂ ਜਿਹੜੇ ਗਰੀਬ ਪਰਿਵਾਰ ਨੇ, ਲੋਕਾਂ ਤੋਂ ਪਤਾ ਕਰਦੇ ਹਾਂ, ਜਿਨ੍ਹਾਂ ਦੇ ਕੋਈ ਕਮਾਉਣ ਵਾਲਾ ਨਾ ਹੋਵੇ ਜਾਂ ਕੋਈ ਬਿਮਾਰ ਹੋਵੇ, ਉਹਨਾਂ ਦੀ ਸਹਾਇਤਾ ਕਰਦੇ ਹਾਂ। ਸ਼ੁਰੂਆਤ ਕੀਤੀ ਹੈ। ਫਿਲਹਾਲ ਅਸੀਂ ਆਪਣੇ ਪੱਧਰ 'ਤੇ 8-7 ਮੈਂਬਰਾਂ ਦੇ ਇਹ ਜਿਹੜਾ ਖਰਚਾ ਅਸੀਂ ਆਪਣੇ ਕੋਲੋਂ ਕਰ ਰਹੇ ਹਾਂ ਅਤੇ ਲੋਕਾਂ ਦਾ ਵੀ ਸਾਨੂੰ ਸਹਿਯੋਗ ਮਿਲ ਰਿਹਾ ਹੈ। ਸਾਡੇ ਕੋਲ ਮੈਸੇਜ ਆ ਰਹੇ ਨੇ, ਫੋਨਾਂ 'ਤੇ ਆ ਰਹੇ ਨੇ। ਜਿਉਂ-ਜਿਉਂ ਇਹ ਕਾਰੋਬਾਰ ਸਾਡਾ ਵੱਧਦਾ ਜਾਊਗਾ, ਇਹਨੂੰ ਅਸੀਂ ਅੱਗੇ ਤੱਕ ਬਲਾਕ ਤੋਂ ਤਹਿਸੀਲ ਪੱਧਰ, ਤਹਿਸੀਲ ਤੋਂ ਜ਼ਿਲ੍ਹਾ ਪੱਧਰ ਤੱਕ, ਜ਼ਿਲ੍ਹਾ ਪੱਧਰ ਤੋਂ ਅੱਗੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਮਦਦ ਦੇ ਵਿੱਚ ਤੁਸੀਂ ਕੀ ਕੀ ਪ੍ਰੋਵਾਈਡ ਕਰਦੇ ਹੋ ਤੁਸੀਂ?
ਅਸੀਂ ਖਾਣ ਪੀਣ ਦਾ ਰਾਸ਼ਨ ਕਰਦੇ ਹਾਂ ਜੀ। ਫਿਲਹਾਲ ਇੱਕ ਮਹੀਨੇ ਦਾ ਆਟਾ, ਦਾਲ, ਸਾਬਣ, ਨੂਣ, ਤੇਲ, ਸਬਜ਼ੀਆਂ ਉਸ ਪਰਿਵਾਰ ਨੂੰ ਇੱਕ ਮਹੀਨੇ ਦਾ ਰਾਸ਼ਨ ਦੇ ਕੇ ਆ ਰਹੇ ਹਾਂ।
ਇਹਨਾਂ ਮੁਲਾਜ਼ਮਾਂ ਮੁਤਾਬਕ ਉਹਨਾਂ ਨੇ ਇਹ ਗਰੁੱਪ ਬੇਸਹਾਰਾ ਅਤੇ ਗਰੀਬ ਲੋਕਾਂ ਦੀ ਮਦਦ ਲਈ ਬਣਾਇਆ ਹੈ। ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾਣਗੇ ਅਤੇ ਗਰੀਬਾਂ ਦੀ ਮਦਦ ਵੀ ਕਰਨਗੇ। ਉਹਨਾਂ ਦੀ ਯੋਜਨਾ ਅਜਿਹੇ ਲੋਕਾਂ ਦਾ ਇਲਾਜ ਕਰਵਾਉਣ ਦੀ ਵੀ ਹੈ ਜੋ ਆਪਣਾ ਇਲਾਜ ਨਹੀਂ ਕਰਵਾ ਸਕਦੇ।
ਇਹ Punjab Police ਦੇ ਮੁਲਾਜ਼ਮਾਂ, ਮੌਜੂਦਾ ਅਤੇ ਰਿਟਾਇਰ ਅਫਸਰਾਂ ਵੱਲੋਂ ਇੱਕ Punjab Police ਦਾ ਹੈਲਪ ਗਰੁੱਪ ਤਿਆਰ ਕੀਤਾ ਗਿਆ ਜੀ, ਜਿਸ ਵਿੱਚ ਗਰੀਬ ਬੇਸਹਾਰਾ ਪਰਿਵਾਰਾਂ ਦੀ ਮਦਦ ਕਰਨਾ ਇਹ ਸਾਡਾ ਮੇਨ ਮਕਸਦ ਹੈ। ਇਸ ਵਿੱਚ ਫਿਲਹਾਲ ਜੋ ਸਾਡਾ ਬਜਟ ਹੈ ਉਹ ਆਪਣੀ ਤਨਖਾਹਾਂ ਦੇ ਵਿੱਚ ਹੀ ਹੈ ਜੀ, ਤੇ ਪਬਲਿਕ ਦੇ ਫੋਨ ਵੀ ਸਾਨੂੰ ਬਹੁਤ ਆ ਰਹੇ ਨੇ। ਤੇ ਇਹ ਜਿਹੜਾ ਮਤਲਬ ਕਿ ਦੁਖੀ ਅਤੇ ਗਰੀਬ ਜਾਂ ਕੋਈ ਬਿਮਾਰ ਪਰਿਵਾਰ ਨੇ, ਉਹਨਾਂ ਨੂੰ ਅੱਗੇ ਹੁਣ ਤਾਂ ਫਿਲਹਾਲ ਤਾਂ ਅਸੀਂ ਕੀਤਾ ਇਹ ਇਕੱਲਾ ਰਾਸ਼ਨ ਤੱਕ ਹੀ ਹੈ, ਅੱਗੇ ਅਸੀਂ ਜੋ ਗਰੀਬਾਂ ਦਾ ਇਲਾਜ ਹੈ ਉਸ ਤੱਕ ਵੀ ਅਸੀਂ ਇਹ ਮੁਹਿੰਮ ਨੂੰ ਜ਼ਿਲ੍ਹਾ ਪੱਧਰ, ਜ਼ਿਲ੍ਹੇ ਤੋਂ Punjab ਪੱਧਰ ਤੱਕ ਲੈ ਕੇ ਜਾਵਾਂਗੇ ਜੀ।
ਇਹ ਰਾਸ਼ਨ ਦੇ ਵਿੱਚ ਕੀ ਕੀ ਕੁਛ ਤੁਸੀਂ ਜਿਹੜਾ ਦਿੰਦੇ ਹੋ ਪਰਿਵਾਰਾਂ ਨੂੰ?
ਇੱਕ ਮਹੀਨੇ ਦਾ ਰਾਸ਼ਨ ਹੋ ਗਿਆ ਜੀ, ਜਿਸ ਤਰ੍ਹਾਂ ਆਟਾ ਹੋ ਗਿਆ, ਖੰਡ ਹੋ ਗਈ, ਤੇਲ ਹੋ ਗਿਆ ਤੇ ਜੋ ਵੀ ਦਾਲਾਂ ਵਗੈਰਾ ਨੇ, ਉਹ ਇੱਕ ਮਹੀਨੇ ਦਾ ਪੂਰਾ ਰਾਸ਼ਨ ਮਤਲਬ ਕਿ ਜਿੰਨਾ ਪਰਿਵਾਰਾਂ ਨੂੰ ਦਿੱਤਾ ਜਾਂਦਾ ਜੀ।
Punjab Police ਦੇ ਇਸ ਨਵੇਂ ਰੂਪ ਦੀ ਆਮ ਲੋਕ ਵੀ ਖੂਬ ਤਾਰੀਫ ਕਰ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਆਮ ਲੋਕਾਂ ਨੂੰ ਵੀ ਇਹਨਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ।
ਇੱਕ ਮੈਂ ਸੋਸ਼ਲ ਮੀਡੀਆ ਤੇ Punjab Police ਦੇ ਵੀਰਾਂ ਵੱਲੋਂ ਇੱਕ ਰਾਸ਼ਨ ਵੰਡ ਸਮਾਰੋਹ ਚਲਾਇਆ ਗਿਆ, ਉਹ ਦੇਖਿਆ। ਹੁਣ ਦੇਖ ਕੇ ਮਨ ਨੂੰ ਇੱਕ ਬਹੁਤ ਖੁਸ਼ੀ ਮਹਿਸੂਸ ਹੋਈ। ਇੱਕ ਇਹ ਉਪਰਾਲਾ Punjab Police ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜੋ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ। ਇੱਕ ਇਹ ਬਹੁਤ ਹੀ ਪ੍ਰਸ਼ੰਸਾਯੋਗ ਹੈ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਅੱਜ ਕੱਲ੍ਹ ਦਾ ਯੂਥ ਹੈ, ਸੋਸ਼ਲ ਮੀਡੀਆ ਤੇ ਹਰ ਟਾਈਮ ਲੱਗਿਆ ਰਹਿੰਦਾ, ਉਹ ਦੇਖਣ, ਇਸ ਨੂੰ ਮੀਡੀਆ ਨੂੰ ਦੇਖਣ, ਇਸ ਦੇ ਮੂਹਰੇ ਆਉਣ ਤੇ ਇਹਨਾਂ ਭਲਾ Punjab Police ਮੁਲਾਜ਼ਮਾਂ ਦਾ ਸਾਥ ਦੇਣ।
ਬਹਰਹਾਲ Punjab Police ਦੇ ਨੌਜਵਾਨਾਂ ਦੇ ਇਸ ਉਪਰਾਲੇ ਦੀ ਹਰ ਪਾਸੇ ਸ਼ਲਾਘਾ ਹੋ ਰਹੀ ਹੈ। ਸੋ ਜ਼ਰੂਰਤ ਹੈ ਹੋਰ ਵੀ ਲੋਕਾਂ ਨੂੰ ਇਹਨਾਂ ਤੋਂ ਸਿੱਖਣ ਦੀ, ਤਾਂ ਕਿ ਸਮਾਜ ਦੇ ਬੇਸਹਾਰਾ ਲੋਕਾਂ ਨੂੰ ਸਹਾਰਾ ਦਿੱਤਾ ਜਾ ਸਕੇ। ਲਹਿਰਾ ਗਾਗਾ ਤੋਂ ਅਨਿਲ ਜੈਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।